ਮੁੱਖ ਮੰਤਰੀ punjab ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। punjab ਸਰਕਾਰ ਮੁਰਦਾਬਾਦ, ਐਮਐਲਏ ਮੋੜ ਮੁਰਦਾਬਾਦ, ਪ੍ਰਧਾਨ ਮੋੜ ਮੁਰਦਾਬਾਦ, ਜੇਈ ਸੀਵਰੇਜ ਬੋਰਡ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਐਸਡੀਓ ਸੀਵਰੇਜ ਬੋਰਡ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਬਠਿੰਡਾ ਦੇ ਮੋੜ ਮੰਡੀ ਦਾ ਹਾਲ ਬੇਹਾਲ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਸੀਵਰੇਜ ਦੇ ਗੰਦੇ ਪਾਣੀ ਦੀ ਸਮੱਸਿਆ ਤੋਂ ਲੋਕ ਜੂਝ ਰਹੇ ਹਨ। ਪਰੇਸ਼ਾਨ ਦੁਕਾਨਦਾਰਾਂ ਨੇ ਆਪਣੀ ਦੁਕਾਨਾਂ ਬੰਦ ਕਰ ਦਿੱਤੀਆਂ ਅਤੇ ਈਓ ਨੂੰ ਆਪਣੀਆਂ ਦੁਕਾਨਾਂ ਦੀ ਚਾਬੀਆਂ ਵੀ ਸੌਂਪ ਦਿੱਤੀਆਂ। ਜਦੋਂ ਉਹਨਾਂ ਦਾ ਕੋਈ ਹੱਲ ਨਹੀਂ ਹੋਇਆ ਤਾਂ ਉਹਨਾਂ ਨੇ ਨਗਰ ਕੌਂਸਲ ਨੂੰ ਹੀ ਮੋੜ ਮੰਡੀ ਦੇ ਲੋਕਾਂ ਨੇ ਅਤੇ ਦੁਕਾਨਦਾਰਾਂ ਨੇ ਤਾਲਾ ਲਗਾ ਦਿੱਤਾ। ਨਗਰ ਕੌਂਸਲ ਮੇਨ ਗੇਟ ਨੂੰ ਤਾਲਾ ਲਗਾ ਕੇ ਅੰਦਰ ਬੰਦ ਕਰਮਚਾਰੀ ਕਰ ਦਿੱਤੇ, ਤਾਂ ਵੀ ਅਧਿਕਾਰੀ ਨੇ ਕੋਈ ਕਾਰਵਾਈ ਨਹੀਂ ਕੀਤੀ। ਮਸਲਾ ਜਿਉਂ ਦਾ ਤਿਉਂ ਹੀ ਖੜਿਆ ਹੈ। ਉੱਥੇ ਹੀ ਇਸ ਨੂੰ ਦੇਖ ਕੇ ਮੌਕੇ ਦੇ ਵਿਧਾਇਕ ਮੋੜ ਮੰਡੀ ਦੇ ਪਹੁੰਚਦੇ ਹਨ। ਮੋੜ ਮੰਡੀ ਦੇ ਵਿਧਾਇਕ ਕੈਮਰੇ ਨੂੰ ਵੇਖ ਕੇ ਸਵਾਲਾਂ ਤੋਂ ਭੁੱਜਦੇ ਨਜ਼ਰ ਆਏ। ਕੈਮਰਾ ਚੱਲਦਾ ਰਿਹਾ ਪਰ ਵਿਧਾਇਕ ਦੀ ਜ਼ੁਬਾਨ ਬਿਲਕੁਲ ਬੰਦ ਰਹੀ।
ਇੱਕ ਮਿੰਟ ਸਰ, ਸੁਖਬੀਰ ਜੀ, ਇੱਕ ਮਿੰਟ ਗੱਲ ਤਾਂ ਸੁਣ ਲਓ ਸਰ, ਇੱਕ ਛੋਟੀ ਜਿਹੀ ਬਾਈਟ ਕਰਨੀ ਹੈ, ਇੱਕ ਮਿੰਟ ਛੋਟੀ ਜਿਹੀ ਬਾਈਟ ਕਰਨੀ ਹੈ।
ਮੇਰੀ ਗੱਲ ਬ੍ਰਦਰ ਬ੍ਰਦਰ ਮੇਰੀ ਗੱਲ ਸੁਣ, ਮੈਂ ਅਫਸਰਾਂ ਨੂੰ ਟਾਈਮ ਲਿੱਤਾ ਮਿਲਣਾ ਜਾ।
ਸਰ, ਇੱਕ ਸੈਕਿੰਡ ਹੀ ਲੈਣਾ, ਜ਼ਿਆਦਾ ਟਾਈਮ ਨਹੀਂ ਲੈਣਾ ਹੈ। ਬਸ ਇੰਨਾ ਕੁ ਦੱਸ ਦਿਓ ਕਿ ਵੀ ਮੌੜ ਮੰਡੀ ਦੇ ਹਾਲਾਤਾਂ ਨੂੰ ਲੈ ਕੇ ਕਿਸ ਤਰੀਕੇ ਦੀ ਐਕਟੀਵਿਟੀ ਹੈ ਜਿਹੜੀ ਤੁਹਾਡੇ ਵੱਲੋਂ ਕੀਤੀ ਜਾਣੀ ਹੈ ਕਿ ਜਾਂ ਚੱਲ ਰਹੀ ਹੈ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ।
ਅਹ ਕੀ ਸਮੱਸਿਆ ਹੈ?
ਸਮੱਸਿਆ ਜੀ ਸੀਵਰੇਜ ਸਮੱਸਿਆ ਜੀ, ਸੀਵਰੇਜ ਬੰਦ ਹੈ ਦੋ ਢਾਈ ਸਾਲ ਤੋਂ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਮਿਲ ਚੁੱਕੇ ਹਾਂ, ਈਓ ਨੂੰ ਮਿਲ ਚੁੱਕੇ ਹਾਂ, ਜੇਈ ਨੂੰ ਮਿਲ ਚੁੱਕੇ ਹਾਂ, ਪ੍ਰਧਾਨ ਨੂੰ ਮਿਲ ਚੁੱਕੇ ਹਾਂ, ਕੋਈ ਸੁਣਵਾਈ ਨਹੀਂ ਕਰ ਰਿਹਾ। ਐਮਐਲਏ ਇੱਕ ਵਾਰ ਇੱਥੇ ਆਇਆ ਸੀਗਾ, ਐਮਐਲਏ ਵਿਰੋਧਤਾ ਕੀਤੀ ਸੀ, ਮੁੜ ਕੇ ਐਮਐਲਏ ਸਾਡੇ ਨਾਲ ਖਾ ਖਾਣ ਲੱਗ ਗਿਆ। ਐਮਐਲਏ ਮੁੜ ਕੇ ਫੋਨ ਜਾਂਦਾ, ਉਹਦੇ ਉਹਦਾ ਮਤਲਬ ਹੀ ਨਹੀਂ ਇੱਥੇ ਆਉਂਦਾ, ਉਹ ਆਉਂਦਾ ਵੀ ਨਹੀਂ ਹੋਣਾ। ਅਸੀਂ ਮੋੜ 'ਚ ਵੜਦੇ ਹੀ ਨਹੀਂ, ਮੋੜ 'ਚ ਸਾਡੀ ਮੰਗ ਤਾਂ ਵੜਦੇ ਹੀ ਨਹੀਂ ਉਹ। ਮੈਂ ਸਾਡੀ ਸਮੱਸਿਆ ਤਾਂ ਇਹ ਹੈ, ਦੁਕਾਨਾਂ ਪਾਣੀ ਵੜ ਗਿਆ, ਅਸੀਂ ਮਹਿੰਗਾ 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 ਕਿਰਾਇਆ ਪਰ ਦੁਕਾਨਾਂ ਭਰਦੇ ਹਾਂ, ਸਾਡੇ ਬਿਜ਼ਨਸ ਚੌਪਟ ਹੋ ਗਏ। ਘਰਾਂ ਦੇ ਘਰ ਘਰੀਆਂ ਲੇਡੀ ਦਾ ਇੰਨਾ ਬੁਰਾ ਹਾਲ ਹੈ, ਅੱਧੀਆਂ ਲੇਡੀਆਂ ਦੇ ਬੱਚੇ ਬਿਮਾਰ ਪਏ ਹੈ, ਮਲੇਰੀਆ ਫੈਲਿਆ ਪਿਆ, ਡੇਂਗੂ ਫੈਲਿਆ ਪਿਆ। ਸਿਹਤ ਵਿਭਾਗ ਵੀ ਇਹਦਾ ਕੋਈ ਧਿਆਨ ਨਹੀਂ ਦੇ ਰਿਹਾ। ਦੁਕਾਨਾਂ ਦੇ ਸੈਂਪਲ ਭਰਨ ਵਾਸਤੇ ਦੁਕਾਨਾਂ ਦੇ ਸੈਂਪਲ ਭਰਨ ਵਾਸਤੇ ਤੀਜੇ ਕੁ ਦਿਨ ਆ ਜਾਂਦੇ ਆ, ਪਰ ਇਹਦੇ ਇਹ ਤੇ ਉਹਨਾਂ ਦੀ ਨਹੀਂ ਗਾ। ਸਿਹਤ ਵਿਭਾਗ ਸੁੱਤਾ ਪਿਆ, ਛੁੱਟੀਆਂ ਉਹਨਾਂ ਦੀਆਂ, ਵੀ ਸਿਹਤ ਵਿਭਾਗ ਕਿਉਂ ਨਹੀਂ ਆ ਰਿਹਾ? ਇਹ ਸਿਹਤ ਵਿਭਾਗ ਦਾ ਕੰਮ ਨਹੀਂ ਹੈਗਾ ਦੇਖਣ ਦਾ ਕੰਮ। ਇਹ ਦੁਕਾਨ ਦਾ ਤੁਸੀਂ ਸੈਂਪਲ ਭਰਨ ਇੱਕ ਮਿੰਟ 'ਚ ਆ ਜਾਂਦੇ ਆ। ਇਹ ਇਹ ਅਸੀਂ ਪ੍ਰਸ਼ਾਸਨ ਤੋਂ ਮੰਗ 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 ਕਰਦੇ ਹਾਂ, ਸਿਹਤ ਵਿਭਾਗ ਤੋਂ ਮੰਗ ਕਰਦੇ ਹਾਂ ਵੀ ਇਹਦਾ ਫੌਰੀ ਤੌਰ 'ਤੇ ਹੱਲ ਕੀਤਾ ਜਾਵੇ। ਅਗਰ ਨਾ ਹੱਲ ਕੀਤਾ ਤਾਂ ਸਾਰਾ punjab ਬੰਦ ਕਰਕੇ ਅਸੀਂ ਕੱਲ੍ਹ ਨੂੰ ਕਮੇ- ਕਮੇਟੀ ਤੱਕ ਧਰਨਾ ਲਾਵਾਂਗੇ।
ਕੀ ਨਾਮ ਹੈ ਤੁਹਾਡਾ ਜੀ?
ਸੁਨੀਤਾ।
ਇਹ ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਤਿੰਨ ਸਾਲ ਤੋਂ ਪਾਣੀ ਦੇ ਵਿੱਚ ਬੈਠੇ ਅਸੀਂ ਨਰਕ ਦੇ ਵਿੱਚ। ਜਿਵੇਂ ਦੁਕਾਨਾਂ ਤੇ ਆਉਂਦੇ ਆ ਬੰਦੇ, ਉਵੇਂ ਉੱਠ ਕੇ ਚਲੇ ਜਾਂਦੇ ਆ।
ਕਿਹੜੇ ਪਾਣੀ ਤੋਂ? ਕਿ- ਕਿਹੜੇ ਪਾਣੀ ਤੋਂ ਜੀ?
ਨਾਲੀਆਂ ਦਾ ਪਾਣੀ, ਸੀਵਰੇਜ ਦਾ।
ਅੱਛਾ।
ਤਿੰਨ ਸਾਲਾਂ ਤੋਂ ਸੀਵਰੇਜ ਬੰਦ ਹੈ, ਕੋਈ ਸੁਣਵਾਈ ਨਹੀਂ। ਕਿਤੇ ਮਰਜ਼ੀ ਫੋਨ ਕਰ ਦੋ, ਫੋਨ ਨਹੀਂ ਚੱਕਦੇ ਅਫਸਰ। ਹਾਂ, ਇਹ ਐਵੇਂ ਬੈਠੇ ਆ।
ਅਫਸਰ ਅੱਛਾ, ਅਫਸਰ ਨੂੰ ਕਿੰਨੇ ਵਾਰ ਮਿਲ ਚੁੱਕੇ ਹੋ ਤੁਸੀਂ?
ਅਫਸਰ ਨੂੰ ਤਾਂ ਅੱਜ ਵੀਰੇ ਫੋਨ ਰੋਜ਼ ਕਰਦੇ ਆ ਵੀ ਕਿੱਥੇ ਮਿਲੋਗੇ, ਕਿੱਥੇ ਮਿਲੋਗੇ, ਕਿੱਥੇ ਮਿਲੋਗੇ। ਕੋਈ ਮਿਲਣ ਦਾ ਉਹਨਾਂ ਦਾ ਹੋ ਨਹੀਂਗਾ।
ਬਟਨ ਬਾਕਸ ਤੇ ਜਾਏ, ਕਮੇਟੀ 'ਚ ਜਾਏ, ਪਰ ਕੋਈ ਸੁਣਵਾਈ ਨਹੀਂ।
ਕੀ ਤਰ੍ਹਾਂ ਨਹੀਂ।
ਕੀ ਸਮੱਸਿਆ ਆ ਰਹੀ ਤੁਹਾਡੇ ਵਾਰਡ 'ਚ?
ਸਮੱਸਿਆ ਇਹ ਹੈ ਜੀ, ਮੇਰਾ ਘਰ ਬਿਲਕੁਲ ਨਾਲ ਹੈ, ਅਸੀਂ ਰੋਜ਼ ਬਿਮਾਰ ਰਹਿੰਦੇ ਹਾਂ। ਸੀਵਰੇਜ ਦਾ, ਨਾਲੀਆਂ ਦਾ ਪਾਣੀ ਸਾਡੇ ਚੌਂਤਰੇ ਤੱਕ ਆਉਂਦਾ ਜੀ ਤੇ ਅੰਦਰ ਅਸੀਂ ਖਾਣਾ ਵੀ ਨਹੀਂ ਖਾ ਸਕਦੇ, ਇੰਨਾ ਬੁਰਾ ਹਾਲ ਹੈ। ਸਵੇਰ ਦੇ ਅੱਜ ਵੋਮਿਟਿੰਗ ਲੱਗ ਲੱਗ ਕੇ ਬੁਰਾ ਹਾਲ ਹੋਇਆ ਪਿਆ ਜੀ। ਇੰਨੇ ਵਾਰ ਅਸੀਂ ਆਪਣਾ ਕੀ ਨਾ ਵਾਟਰ ਬਾਕਸ ਤੇ ਜਾਏ, ਕੋਈ ਸਾਡੀ ਸੁਣਾਈ ਨਹੀਂ। ਅੱਜ ਅਸੀਂ ਸਾਰੀ ਗਲੀ ਨੇ, ਸਾਰੇ ਬਾਜ਼ਾਰ ਵਾਲਿਆਂ ਨੇ ਏਕਾ ਕਰਕੇ ਅਸੀਂ ਈਓ ਕੋਲੇ ਗਏ ਹਾਂ। ਹੁਣ ਦੇਖੋ ਸਾਡੀ ਕੋਈ ਸੁਣਵਾਈ ਹੋਊਗੀ ਤਾਂ ਜੀ, ਹਜੇ ਤੱਕ ਸਾਡੀ ਕੋਈ ਨਹੀਂ। ਪ੍ਰਧਾਨ ਜੀ ਤਾਂ ਫੋਨ ਹੀ ਨਹੀਂ ਚੱਕਦੇ ਜੀ ਸਾਡਾ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, ਗੁਰੂ ਨਾਨਕ ਨਗਰ ਤੋਂ ਰਹਿਣ ਵਾਲਾ ਹਾਂ। ਸਾਡੀ ਮੰਡੀ ਦਾ ਬਹੁਤ ਬੁਰਾ ਜ਼ਿਆਦਾ ਹਾਲ ਹੋਇਆ ਪਿਆ ਜੀ। ਬੱਸ ਸਟੈਂਡ ਸਾਡੇ ਮੁਹੱਲੇ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਜੀ, ਬਾਰ-ਬਾਰ ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਸਾਡਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਮੈਂ ਭਗਵੰਤ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਦਾ ਵੀ ਜੋ ਇੱਥੋਂ ਦੇ ਮੁਲਾਜ਼ਮ ਨੇ, ਐਸਡੀਓ, ਐਕਸੀਅਨ, ਈਓ, ਇਹਨਾਂ ਨੂੰ ਘਰੇ ਭੇਜਿਆ ਜਾਵੇ। ਇੱਕ ਬੀਟੈਕ ਪੜ੍ਹੇ ਲਿਖੇ ਬੰਦੇ ਹੋ ਕੇ ਇਹ ਕਹਿੰਦੇ ਵੀ ਸਾਨੂੰ ਕੋਈ ਮਸਲਾ ਸਾਡੇ ਵੱਸੋਂ ਬਾਹਰ ਹੈ। ਵੀ ਜਦੋਂ ਇਹ ਪੜ੍ਹੇ ਲਿਖੇ ਹੋਲਡਰ ਕਹੀ ਜਾਂਦੇ ਆ ਵੀ ਵੱਸੋਂ ਬਾਹਰ ਹੈ, ਫਿਰ ਸਾਡਾ ਕੀ ਬਣੂਗਾ? ਇੱਕ ਹੀ ਇਹਨਾਂ ਨੇ ਸੀਵਰੇਜ ਦਾ ਬਹੁਤ ਤਗੜਾ ਘੁਟਾਲਾ ਕੀਤਾ ਹੋਇਆ ਹੈ ਜੀ। ਦੱਸੋ ਜੀ ਕਿੱਧਰ ਗਿਆ ਜੀ? ਇਹਨੇ ਸੱਤਰ ਅੱਸੀ ਲੱਖ ਰੁਪਏ ਲਾਇਆ ਹੈ ਸਫਾਈ ਕਰਨ ਵਾਸਤੇ। ਸਫਾਈ ਲੱਖ ਜੇ ਸਫਾਈ ਹੋਈ ਹੁੰਦੀ ਤਾਂ ਸਾਨੂੰ ਮੰਡੀ ਨਿਵਾਸੀਆਂ ਨੂੰ ਧਰਨਾ ਦੇਣ ਦੀ ਕੀ ਲੋੜ ਸੀ ਜੀ? ਮੇਰੀ ਇਹੀ ਬੇਨਤੀ ਹੈ ਵੀ ਵਿਜੀਲੈਂਸ ਇਨਕੁਆਇਰੀ ਕੀਤੀ ਜਾਵੇ ਇਹਨਾਂ ਦੀ ਤੇ ਇਹਨਾਂ ਨੂੰ ਸਸਪੈਂਡ ਕਰਕੇ ਘਰੇ ਭੇਜਿਆ ਜਾਵੇ ਜੀ, ਜੇ ਤਾਂ ਜੋ ਕਿ ਇਹਨਾਂ ਦੇ ਮੁਲਾਜ਼ਮਾਂ ਨੂੰ ਪਤਾ ਲੱਗੇ ਵੀ ਕਿਵੇਂ ਲੋਕਾਂ ਨਾਲ ਧੱਕਾ ਹੁੰਦਾ ਜੀ। ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਚਾਰ ਘੰਟੇ ਹੋ ਗਏ ਅਸੀਂ ਬੈਠੇ ਨੂੰ ਧਰਨੇ 'ਚ, ਸਾਡੀ ਕੋਈ ਇਹਨਾਂ ਨੇ ਸੁਣਵਾਈ ਨਹੀਂ ਕੀਤੀ। ਨਿੱਕੇ ਨਿੱਕੇ ਬੱਚਿਆਂ ਦਾ, ਬਜ਼ੁਰਗਾਂ ਦਾ ਇੰਨਾ ਬੁਰਾ ਹਾਲ ਆ। ਬੱਸ ਸਟੈਂਡ ਕੰਨੀ ਜਾ ਕੇ ਦੇਖ ਲਓ ਜੀ, ਗੁਰੂ ਨਾਨਕ ਨਗਰ ਕੰਨੀ ਜਾ ਕੇ ਦੇਖ ਲਓ, ਕੋਈ ਸੁਣਵਾਈ ਨਹੀਂ ਜੀ। ਆਹ ਦੇਖੋ, ਅਸੀਂ ਲੋਕ ਲਾ ਰੱਖਿਆ ਹੈਗਾ, ਕੋਈ ਇਹ ਮ, ਨਗਰ ਕੌਂਸਲ ਵਾਲੇ ਕੋਈ ਸੁਣਵਾਈ ਨਹੀਂ ਕਰਦੇ। ਈਓ ਦਾ ਫਰਜ਼ ਬਣਦਾ, ਐਸਡੀਐਮ ਦਾ ਫਰਜ਼ ਬਣਦਾ ਹੈ ਵੀ ਸਾਡੀ ਪ੍ਰੋਬਲਮ ਸਮਝੀ ਜਾਵੇ। ਕੋਈ ਇਹਨਾਂ ਦੇ ਜੂੰ ਨਹੀਂ ਸਰਕਦੀ ਜੀ। ਮੈਂ ਤਾਂ ਇੱਕ ਗੱਲ ਕਰਦਾ ਜੀ, ਇਹਨਾਂ ਨੂੰ ਸਸਪੈਂਡ ਕਰਕੇ ਘਰੇ ਭੇਜਿਆ ਜਾਵੇ ਤਾਂ ਜੋ ਕਿ ਮਿਸਾਲ ਕਾਇਮ ਹੋਵੇ ਵੀ ਅਫਸਰਾਂ ਤੇ ਕਾਰਵਾਈ ਕੀਤੀ ਸੀ ਭ- ਭਗਵੰਤ ਮਾਨ ਸਾਹਿਬ ਨੇ।
ਸਾਡਾ ਦੀਪਕ ਕੁਮਾਰ ਹੈ ਜੀ ਮੇਰਾ ਨਾਮ ਜੀ। ਮੇਰੀ ਬੱਸ ਸਟੈਂਡ ਤੇ ਦੁਕਾਨ ਹੈ ਜੀ ਤੇ ਪਾਣੀ ਦੇ ਮੁੱਦੇ ਲਈ ਅਸੀਂ ਇੱਥੇ ਧ- ਧਰਨਾ ਲਾਇਆ ਜੀ। ਸੀਵਰੇਜ ਦਾ ਹੱਲ ਨਹੀਂ ਹੋ ਰਿਹਾ ਜੀ। ਤੇ ਪਰ ਤਿੰਨ ਚ- ਤਿੰਨ ਦਿਨ ਪਹਿਲਾਂ ਪੰਜ ਕੁ ਮਿੰਟ ਮੀਂਹ ਪਿਆ ਸੀ ਜੀ, ਪਰ ਤਿੰਨ ਦਿਨ ਹੋ ਗਏ ਉੱਥੇ ਪਾਣੀ ਇੰਨਾ ਇਕੱਠਾ ਹੋ ਇਕੱਠਾ ਹੋ ਚੁੱਕਿਆ ਹੈ, ਉੱਥੇ ਪਾਣੀ ਅਜੇ ਤੱਕ ਨਿਕਲਿਆ ਨਹੀਂ ਜੀ। ਅਸੀਂ ਈਓ ਸਾਹਿਬ ਨੂੰ ਤੇ ਜੇਈ ਸਾਹਿਬ ਨੂੰ, ਪ੍ਰਧਾਨ ਨੂੰ, ਮਾਰਕੀਟ ਕਮੇਟੀ ਦੇ ਪ੍ਰਧਾਨ ਨੂੰ ਘੱਟੋ ਘੱਟ ਪੰਦਰਾਂ ਵੀਹ ਵੀਹ ਵਾਰ ਫੋਨ ਕਰਤਾ, ਉਹਨਾਂ ਦੇ ਸਿਰ ਤੇ ਕੋਈ ਜੂੰ ਨਹੀਂ ਸਰਕਦੀ। ਉਹ ਕਹਿੰਦੇ ਅਸੀਂ ਕਢਵਾ ਦਿੰਦੇ ਹਾਂ। ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਬੱਸ ਸਟੈਂਡ ਤੇ ਪਾਣੀ ਕਿੱਧਰੋਂ ਆ ਰਿਹਾ। ਇਹ ਸਾ- ਸਾਡੇ ਨਾਲ ਜਾਣਬੁੱਝ ਕੇ ਸਿਆਸਤ ਕੀਤੀ ਜਾ ਰਹੀ ਹੈ ਜੀ। ਇਸ ਕਰਕੇ ਮਜਬੂਰਨ ਸਾਨੂੰ ਇਹ ਕਮੇਟੀ ਨੂੰ ਜਿੰਦਾ ਲਾਉਣਾ ਪਿਆ। ਕਮੇਟੀ ਵਿੱਚ ਜਿਹੜੇ ਵੀ ਅਫਸਰ ਅੰਦਰ ਡਿਊਟੀ ਦੇ ਬੰਦੇ ਆ, ਉਹਨਾਂ ਨੂੰ ਅਸੀਂ ਓਨਾ ਚਿਰ ਬਾਹਰ ਨਹੀਂ ਕੱਢਦੇ ਜਿੰਨਾ ਚਿਰ ਇਹ ਮਸਲੇ ਸਾਡਾ ਹੱਲ ਨਹੀਂ ਕੀਤਾ ਜਾਂਦਾ। ਅਸੀਂ ਛੋਟੇ ਦੁਕਾਨਦਾਰ ਆ, ਸਾਰੇ ਦੁਕਾਨਦਾਰ ਬੰਦ ਕਰਕੇ ਇੱਥੇ ਬੈਠੇ ਆ। ਰੱਖੜੀ ਦਾ ਤਿਉਹਾਰ ਹੋਣ ਦੇ ਬਾਵਜੂਦ ਅਸੀਂ ਇਹ ਸਾਰਾ ਦੁਕਾਨਾਂ ਬੰਦ ਕਰਕੇ ਇੱਥੇ ਬੈਠੇ ਆ। ਸਾਡਾ ਮਸਲਾ ਹੱਲ ਕੀਤਾ ਜਾਵੇ।
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਅੱਜ ਧਰਨਾ ਦਿੱਤਾ ਹੈ ਨਗਰ ਕੌਂਸਲ ਬਾਹਰ ਚ, ਇਹ ਕੀ ਕਾਰਨ ਹੈ?
ਜੀ। ਕਾਰਨ ਇਹ ਹੈ ਜੀ, ਸਾਡੀ ਬੱਸ ਸਟੈਂਡ ਮਾਰਕੀਟ ਹੈ ਜਿਹੜੀ ਮੌੜ, ਪਾਣੀ ਦੇ ਵਿੱਚ ਡੁੱਬੀ ਪਈ ਹੈ। ਤਕਰੀਬਨ ਦੋ ਮਹੀਨੇ ਹੋ ਗਏ ਜੀ, ਦੁਕਾਨਦਾਰਾਂ ਦਾ ਬਹੁਤ ਬੁਰਾ ਹਾਲ ਹੈ ਜੀ। ਕੋਈ ਕੰਮ ਕਾਰ ਨਹੀਂ, ਕੋਈ ਵੀ ਇਹਦੇ ਇਸ ਪਾਸੇ ਗਾਹਕ ਨਹੀਂ ਆ ਰਿਹਾ ਜੀ। ਮੁਸ਼ਕ ਮਾਰਦਾ ਜੀ ਪਾਣੀ ਦੇ ਵਿੱਚੋਂ, ਉੱਥੇ ਆਉਣ ਜਾਣ ਵਾਲੇ ਰਾਹੀਆਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਜੀ ਉੱਥੇ। ਬਾਕੀ ਤਕਰੀਬਨ ਦੁਕਾਨਾਂ ਬੰਦ ਹੀ ਰਹਿੰਦੀਆਂ ਜੀ। ਬਹੁਤ ਬੁਰੇ ਹਾਲ ਆ, ਕੋਈ ਕਮਾਈ ਦਾ ਸਾਧਨ ਨਹੀਂ ਰਿਹਾ ਜੀ, ਦੁਕਾਨਾਂ ਬੰਦ ਕਰਨ ਨੂੰ ਮਜਬੂਰ ਹੋ ਗਏ ਜੀ। ਔਰ ਪਾਣੀ ਦਾ ਤਕਰੀਬਨ ਬਹੁਤ ਬੁਰਾ ਹਾਲ ਹੈ, ਪਾਣੀ ਬਹੁਤ ਆ ਰਿਹਾ ਜੀ। ਜਿਵੇਂ ਹੁਣ ਤੁਸੀਂ ਦੇਖਿਆ ਜੀ, ਪਰਸੋਂ ਚੌਥੇ ਥੋੜ੍ਹਾ ਜਿਹਾ ਮੀਂਹ ਪਿਆ ਸੀਗਾ, ਫੁੱਟ ਫੁੱਟ ਪਾਣੀ ਹੋ ਗਿਆ ਜੀ। ਪਿੱਛੋਂ ਤੋਂ ਪਾਣੀ ਬਹੁਤ ਆਉਂਦਾ ਹੈਗਾ, ਪਰ ਉਸਦਾ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ। ਹੁਣ ਅੱਜ ਅਸੀਂ ਇੱਥੇ ਨਗਰ ਕੌਂਸਲ ਦੇ ਵਿੱਚ ਆਏ ਸੀਗੇ, ਨਗਰ ਕੌਂਸਲ ਵਾਲਿਆਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ, ਸਾਡੇ ਨਾਲ ਕੋਈ ਗੱਲ ਨਹੀਂ ਕਰੀ, ਕਿਸੇ ਤਰ੍ਹਾਂ ਦੀ ਵੀ ਕੋਈ ਸਾਡੇ ਨਾਲ ਪੁੱਛ ਪੜਤਾਲ ਨਹੀਂ ਕਰੀ ਇਹਨਾਂ ਨੇ। ਉੱਪਰੋਂ ਸਾਡੇ ਨਾਲ ਆ ਕੇ ਬਹਿਸਦੇ ਨੇ, ਹੱਸ ਕੇ ਗੱਲਾਂ ਕਰਦੇ ਨੇ ਜੀ ਸਾਡੇ ਨਾਲ ਵੀ ਇਹ ਤਾਂ ਐਂ ਹੋਊਗਾ ਜੀ, ਤੁਸੀਂ ਇੱਥੇ ਬੈਠਣਾ ਬਹਿ ਜਾਓ, ਸਾਡੇ ਨਾਲ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਇਹਨਾਂ ਨੇ ਸਹਿਮਤੀ ਨਹੀਂ ਜਤਾਈ।
ਅਮਨਦੀਪ ਹੈ ਮੇਰਾ ਨਾਮ ਜੀ। ਇਹਦੇ ਅ, ਰਾਮੇ ਵਾਲੀ ਗਲੀ 'ਚ ਹੀ ਰਹਿੰਦੇ ਹਾਂ ਕਿ ਤਿੰਨ ਸਾਲ ਹੋ ਗਏ ਸਾਨੂੰ ਇਸ ਪਾਣੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ ਤੋਂ। ਕਿਰਾਇਆ ਵੀ ਭਰਦੇ ਹਾਂ ਬਈ ਲੱਖ ਲੱਖ ਰੁਪਈਆ, ਠੀਕ ਹੈ। ਇਹ ਤਾਂ ਦੁਕਾਨਾਂ ਬੰਦ ਕਰਕੇ ਈਓ ਵੀ ਚਾਬੀਆਂ ਫੜਾਏ, ਪ੍ਰਧਾਨ ਨੂੰ ਵੀ ਫੜਾਏ, ਠੀਕ ਹੈ, ਐਮ ਐਲ ਏ ਨੂੰ ਫੜਾਏ, ਸਾਡੀ ਕੋਈ ਸੁਣਵਾਈ ਨਹੀਂ ਅੱਜ ਤੱਕ ਹੋਈ ਤੇ ਨਾ ਹੀ ਕੋਈ ਗੱਲ ਸੁਣਦਾ ਸਾਡੀ। ਜੇ ਅਸੀਂ ਸੁਣਾਉਣ ਬਾਗ ਵੀ ਜਾਈਏ ਕੋਈ ਆਪਦੇ ਜ਼ਮੀਨੀ ਪੱਧਰ ਤੇ ਕੋਈ ਮਾੜਾ ਮੋਟਾ ਅਸੀਂ ਕਰਦੀ ਕਾਰਵਾਈ ਤਾਂ ਕਹਿੰਦੇ ਤੁਹਾਡੇ ਤੇ ਪਰਚੇ ਪਾਵਾਂਗੇ, ਆਪਦਾ ਇਹ ਹੱਲ ਕਰਦੇ, ਆਪਦੀ ਕਾਰਵਾਈ ਲੁਕਾਉਣ ਦੇ ਬਾਰੇ ਸਾਡੇ ਤੇ ਪਰਚੇ ਪਾਉਣੇ ਸ਼ੁਰੂ ਕਰ ਦਿੰਦੇ ਆ।
ਗੁਰਮੇਲ ਸਿੰਘ ਹੈ ਜੀ, ਮੌੜ ਖੁਰਦ, ਜ਼ਿਲ੍ਹਾ ਬਠਿੰਡਾ। ਮੌੜ ਮੰਡੀ ਦੇ ਜਿਹੜਾ ਆਹ ਰੋਡ ਹੈਗਾ, ਇਹ ਇਹ ਜਿਹੜਾ ਪੰਜਵਾਂ ਤਖਤ ਹੈ ਸਾਡੇ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਜਾ ਰਿਹਾ ਹੈ। ਇਹਦੇ ਅੱਜ ਆਹ ਹਾਲਾਤ ਦੇਖ ਲਓ ਵੀ ਕੀ ਹੈ। ਜਿਹੜੇ ਲੋਕ ਇੱਥੋਂ ਦੀ ਪਵਿੱਤਰ ਹੋਣ ਵਾਸਤੇ, ਇਸ਼ਨਾਨ ਕਰਨ ਵਾਸਤੇ ਜਾ ਰਹੇ ਨੇ, ਮੱਥਾ ਟੇਕਣ ਵਾਸਤੇ ਜਾ ਰਹੇ ਨੇ, ਸੀਵਰੇਜ ਦੇ ਪਾਣੀ ਦਾ ਐਡਾ ਬੁਰਾ ਹਾਲ ਹੈ, ਇਹਦੇ ਵਿੱਚ ਦੀ ਉਹਨਾਂ ਨੂੰ ਟੱਪਣਾ ਪੈਂਦਾ ਗਾ, ਕਿਉਂਕਿ ਇੱਥੇ ਹਾਲਾਤ ਤਾਂ ਸਾਰੇ ਹੀ ਮਾੜੇ ਨੇਗੇ। ਹਾਲਾਤ ਤਾਂ ਮੌੜ ਖੁਰਦ ਦੇ ਲਾ ਲਓ, ਚੜ ਵੱਡੇ ਮੌੜ ਦੇ ਲਾ ਲਓ, ਮੰਡੀ ਦੇ ਲਾ ਲਓ, ਗਲੀ ਗਲੀ ਇਹੀ ਹਾਲ ਹੈਗਾ। ਕੋਈ ਹੁਣ ਤਾਂ ਚਲੋ ਬਾਰਸਾਂ ਹੋ ਗਈਆਂ, ਇਹ ਤੋਂ ਪਹਿਲਾਂ ਬਾਰਸਾਂ ਤੋਂ ਪਹਿਲਾਂ ਢਾਈ ਤਿੰਨ ਸਾਲ ਦਾ ਵੀ ਇਹੀ ਹਾਲ ਹੈਗਾ। ਜਿਹੜੀ ਗੁੰਗੀ ਬੋਲੀ ਸਰਕਾਰ ਹੈ, ਇਹ ਨਿਕੰਮੀ ਸਰਕਾਰ ਹੈ, ਇੱਥੋਂ ਦਾ ਨਿਕੰਮਾ ਐਮ ਐਲ ਏ ਹੈਗਾ, ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਚਾਹੇ ਇੱਥੋਂ ਦਾ ਈਓ ਹੋਵੇ, ਚਾਹੇ ਐਸ ਡੀ ਓ ਹੋਵੇ, ਚਾਹੇ ਜੇਈ ਹੋਵੇ, ਕਿਸੇ ਦਾ ਫੋਨ ਚੱਕਣ ਨੂੰ ਵੀ ਤਿਆਰ ਨਹੀਂ ਗੇ। ਇਹਨਾਂ ਦੀ ਇੰਨੀ ਨਲਾਇਕੀ ਹੈਗੀ, ਤੁਸੀਂ ਕਿਸੇ ਪਾਸੇ ਦੇਖ ਲਓ, ਹਰ ਇੱਕ ਘਰ ਦੇ ਵਿੱਚ ਬਿਮਾਰੀਆਂ ਪਈਆਂ ਪਈਆਂ, ਹਰ ਇੱਕ ਘਰ ਦੇ ਵਿੱਚ ਲੋਕ ਦੁਖੀ ਤੋਂ ਦੁਖੀ ਪੈਣਗੇ, ਬਾਹਰ ਨਿਕਲ ਨਹੀਂ ਸਕਦੇਗੇ, ਬੱਚਿਆਂ ਨੂੰ ਬਾਹਰ ਕੱਢ ਨਹੀਂ ਸਕਦੇ, ਕਿਉਂਕਿ ਅੱਗੇ ਗਲੀਆਂ ਦੇ ਵਿੱਚ ਸੁੱਕੇ ਪੱਕੇ ਦੇ ਵਿੱਚ ਬੱਚੇ ਖੇਡਦੇ ਸੀ। ਅੱਜ ਬੱਚਿਆਂ ਨੂੰ ਕੈਦ ਹੋਈ ਪਈ ਹੈ, ਬੱਚੇ ਜੇਲ੍ਹ 'ਚ ਬੈਠੇ ਨੇਗੇ, ਜਿਹੜੇ ਕਿ ਬਾਹਰ ਨਿਕਲਦੇ ਸੀ ਉਹ ਨਿਕਲ ਨਹੀਂ ਸਕਦੇਗੇ, ਕਿਉਂ ਹਾਲਾਤ ਹੀ ਇੰਨੇ ਮਾੜੇ ਆ ਗਏ ਨੇ ਇੱਥੇ। ਜਿਹੜੀ ਕਿ ਸਰਕਾਰ ਗੁੰਗੀ ਬੋਲੀ ਨਿਕੰਮੀ ਸਰਕਾਰ ਹੈ, ਇੱਕ ਇਕੱਲਾ ਸੀਵਰੇਜ ਨਹੀਂ ਸੰਭਾਲ ਸਕਦੀ, ਹੋਰ ਤਾਂ ਇਹਨੇ ਜਨਤਾ ਨੂੰ, ਲੋਕਾਂ ਨੂੰ ਸੰਭਾਲਣਾ ਕਿੱਥੋਂ ਹੈ? ਇਕੱਲਾ ਸੀਵਰੇਜ ਦਾ ਮਸਲਾ ਜਿਹੜਾ ਇਹ ਨਹੀਂ ਅੱਜ ਮੌੜ ਮੌੜ ਮੰਡੀ ਦਾ ਹੱਲ ਹੋ ਸਕਿਆ, ਕਿਉਂਕਿ ਇੱਧਰ ਤੁਸੀਂ ਲਾ ਲਓ, ਆ ਹੁਣ ਮੈਂ ਗਿਆ ਸੀ ਉਧਰ ਸੀਵਰੇਜ ਪਲਾਟ ਦੇ ਉੱਤੇ, ਉੱਥੇ ਜਿਹੜਾ ਪਾਣੀ ਹੈਗਾ ਉਹ ਘੱਟੋ ਘੱਟ ਦੋ ਦੋ ਚਾਰ ਚਾਰ ਕਿੱਲਿਆਂ ਦੇ ਖੂਹ ਪੱਟ ਕੇ ਚਾਰ ਪੰਜ ਤੇ ਧਰਤੀ ਦੇ ਵਿੱਚ ਪਾ ਛੱਡਿਆ ਹੈਗਾ, ਕਿਉਂਕਿ ਐਡਾ ਗੰਦਲਾ ਪਾਣੀ ਧਰਤੀ ਦਾ ਕਰਤਾ, ਇੰਨਾ ਗੰਦਾ ਪਾਣੀ ਕਰਤਾ। ਮੰਨ ਕੇ ਚਲੋ ਕਿਸੇ ਪਾਸੇ ਬੋਰ ਲਾ, ਬੋਰ ਤੇ ਵਗ ਜਾਓ, ਮੋਟਰ ਛੱਡ ਕੇ ਦੇਖ ਲਓ, ਐ ਝੱਗੋ ਝੱਗ ਕਰ ਦਿੰਦੇ ਆ, ਪਾਣੀ ਗੰਦਾ ਆਉਂਦਾ, ਪੀਣ ਯੋਗ ਨਹੀਂ, ਨਹਾਉਣ ਯੋਗ ਵੀ ਨੀਗਾ ਉਹ, ਜਿਹੜਾ ਮੋਟਰਾਂ ਦੇ ਵਿੱਚੋਂ ਧਰਤੀ ਦੇ ਵਿੱਚੋਂ ਪਾਣੀ ਨਿਕਲਦਾ ਗਾ। ਕਿਉਂ ਇਹ ਪਾਣੀ ਤਿੰਨ ਸਾਲ ਦਾ ਇਹਨਾਂ ਨੇ ਖੂਹ ਪੱਟ ਕੇ ਧਰਤੀ 'ਚ ਵਾੜਿਆ ਹੋਇਆ, ਥੱਲੇ ਧਰਤੀ ਵੀ ਹੈ ਉਹ ਵੀ ਚੱਲਣੋਂ ਹਟ ਗਈ। ਕੋਲੇ ਹੀ ਉੱਥੇ ਜਿਹੜਾ ਅਸੀਂ ਕਹਿੰਦੇ ਹਾਂ ਗਊ ਰਕਸਾ, ਗਊ ਰਕਸਾ ਦਾ ਕੋਲੇ ਉੱਥੇ ਆਪਣਾ ਗਊਸ਼ਾਲਾ ਹੈਗੀ, ਤੇ ਗਊਸ਼ਾਲਾ ਦੇ ਉੱਤੇ ਜਿਹੜੇ ਸ਼ੈੱਡ ਪਾਏ ਹੋਏ ਸੀਗੇ ਉਹ ਵੀ ਭੁਰ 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 ਕੇ ਇਹਦੇ ਗੰਦੀ ਹਵਾੜ ਦੇ ਨਾਲ ਸਾਰੇ ਥੱਲੇ ਝੜ ਚੁੱਕੇ ਨੇਗੇ। ਤੇ ਇੱਥੇ ਮੈਂ ਕਹਿੰਦਾ ਵੀ ਪਤਾ ਨਹੀਂ ਕਿੰਨੀਆਂ ਕੁ ਗਾਈਆਂ ਮਰ ਗਈਆਂ ਹਵਾੜ ਦੇ ਨਾਲ, ਗੰਦੀ ਹਵਾੜ ਦੇ ਨਾਲ, ਤੇ ਪ੍ਰਸ਼ਾਸਨ ਸੁਣਨ ਨੂੰ ਤਿਆਰ ਨਹੀਂਗਾ। ਅਸੀਂ ਤਾਂ ਇਹੀ ਮੰਗ ਕਰਦੇ ਆਂ, ਇੱਥੇ ਡੀਸੀ ਸਾਹਿਬ ਆ ਕੇ ਮੌਕਾ ਦੇਖ ਕੇ ਇਹਦੇ ਉੱਤੇ ਕਾਰਵਾਈ ਕਰੇ। ਜਿਹੜਾ ਪ੍ਰਸ਼ਾਸਨ ਦਾ ਬੰਦਾ ਕੋਈ ਵੀ ਅਫਸਰ ਦੋਸ਼ੀ ਪਾਇਆ ਜਾਂਦਾ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈਗੀ।
Aone Punjabi Tv ਦੇ ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ।